ਤੁਹਾਨੂੰ ਜਿਹੜੀ ਜਾਣਕਾਰੀ ਦੇਣੀ ਹੈ, ਉਹ ਲੂ ਬਾਰੇ ਹੈ, ਹੀਟ ਵੇਵ ਬਾਰੇ ਹੈ। ਪਿਆਰੇ ਬੱਚਿਓ, ਗਰਮੀ ਦੇ ਦਿਨ ਹੈ, ਜਿਹੜੀ ਗਰਮ ਹਵਾ ਵਗਦੀ ਹੈ, ਉਸ ਨੂੰ ਲੂ ਆਖਿਆ ਜਾਂਦਾ ਹੈ। ਤੁਸੀਂ ਇਸ ਤੋਂ ਕਿਵੇਂ ਬਚਣਾ ਹੈ? ਪਹਿਲੀ ਗੱਲ ਤਾਂ ਆਪਣੇ ਸਰੀਰ ਨੂੰ ਚੰਗੀ ਤਰ੍ਹਾਂ ਕੱਪੜਿਆਂ ਦੇ ਨਾਲ ਢੱਕ ਕੇ ਰੱਖਣਾ ਹੈ। ਸਾਰੇ ਬੱਚਿਆਂ ਨੇ ਇੱਕ ਇੱਕ ਬੋਤਲ ਪਾਣੀ ਦੀ ਆਪਣੇ ਨਾਲ ਲੈ ਕੇ ਆਉਣੀ ਹੈ। ਕੋਸ਼ਿਸ਼ ਕਰਨੀ ਹੈ ਵੀ ਸਕੂਲ ਦੇ ਵਿੱਚ ਠੀਕ ਹੈ, ਤੁਹਾਨੂੰ ਪਾਣੀ ਪੀਣ ਦੀ ਇਜਾਜ਼ਤ ਹੁੰਦੀ ਹੈ, ਪਰ ਇਹ ਨਹੀਂ ਵੀ ਸਾਰਾ ਦਿਨ ਆਪਾਂ ਇੰਨੇ ਪਾਸੇ ਤੁਰੇ ਰਹਿਣਾ। ਇੱਕ ਇੱਕ ਬੋਟਲ ਤੁਹਾਡੇ ਕੋਲੇ ਹੋਵੇ, ਤੁਹਾਡੀ ਸੈਲਫ ਸੇਫਟੀ ਦੇ ਲਈ ਬਹੁਤ ਜ਼ਰੂਰੀ ਹੈ। ਨਿੰਬੂ ਦੇ ਪਾਣੀ, ਲੱਸੀ ਤੇ ਹੋਰ ਜਿਹੜੇ ਠੰਡਕ ਦੇਣ ਵਾਲੇ ਪਦਾਰਥ ਹੈ, ਉਹਨਾਂ ਦੀ ਵਰਤੋਂ ਕਰਨੀ ਹੈ। ਛਾਂ ਦੇ ਵਿੱਚ ਜ਼ਿਆਦਾ ਸਮਾਂ ਰਹਿਣਾ ਹੈ। ਆਮ ਤੌਰ ਤੇ ਬੱਚੇ ਕਹਿੰਦੇ ਆ ਸਾਡੀ ਨਕਸੀਰ ਫੁੱਟ ਜਾਂਦੀ ਹੈ, ਕਹਿੰਦੇ ਹੋ ਨਾ? ਇਹ ਕਾਮਨ ਫਿਨੋਮੇਨਾ ਹੈ, ਆਮ ਗੱਲ ਹੈ। ਜਦੋਂ ਸਾਡਾ ਸਰੀਰ ਬਾਹਰਲੇ ਤੇ ਅੰਦਰਲੇ ਤਾਪਮਾਨ ਦੇ ਪ੍ਰੈਸ਼ਰ ਨੂੰ ਮੇਨਟੇਨ ਨਹੀਂ ਕਰ ਪਾਉਂਦਾ, ਤਾਂ ਸਾਡਾ ਸੈਲਫ ਡਿਫੈਂਸ ਮੈਕੈਨਿਜ਼ਮ ਕਹਿੰਦਾ ਹੈ ਵੀ ਥੋੜ੍ਹੀਆਂ ਜਿਹੜੀਆਂ ਜਿਹੜੀ ਵੀਨਸ ਹੁੰਦੀਆਂ ਰੁਪਚਰ ਹੋ ਜਾਂਦੀਆਂ, ਜਿਸ ਦੇ ਨਾਲ ਜਿਹੜਾ ਐਕਸਟਰਾ ਪ੍ਰੈਸ਼ਰ ਅੰਦਰ ਜਨਰੇਟ ਹੋਇਆ ਹੁੰਦਾ, ਉਹ ਰਿਲੀਜ਼ ਹੋ ਜਾਂਦਾ ਹੈ। ਕਿਸੇ ਵੀ ਹਾਲਤ ਦੇ ਵਿੱਚ ਸਾਨੂੰ ਨੱਕ ਬੰਦ ਕਰਕੇ ਇਸ ਨੂੰ ਰੋਕਣਾ ਨਹੀਂ ਚਾਹੀਦਾ, ਸਗੋਂ ਠੰਡੇ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈ। ਸਰੀਰ ਦੇ ਵਿੱਚ ਇਲੈਕਟ੍ਰੋਲਾਈਟਸ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਓ ਆਰ ਆਰ ਐਸ ਦੇ ਘੋਲ ਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਸਭ ਤੋਂ ਇੰਪੋਰਟੈਂਟ, ਜ਼ਿਆਦਾ ਤੋਂ ਜ਼ਿਆਦਾ ਦਰਖਤ ਲਗਾਉਣੇ ਚਾਹੀਦੇ ਹਨ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਸ ਜਾਣਕਾਰੀ ਤੋਂ ਕੁਛ ਨਾ ਕੁਛ ਲਾਭ ਹੋਊਗਾ ਤੇ ਤੁਸੀਂ ਇਸ ਦੀ ਪਾਲਣਾ ਵੀ ਕਰੋਗੇ। ਬਹੁਤ ਬਹੁਤ ਧੰਨਵਾਦ।